ਫਿਰ ਕਰਵਟ ਬਦਲੀ ਹੈ। ਤੁਸੀਂ ਦੇਖ ਰਹੇ ਹੋ ਸਮਾਣਾ ਸ਼ਹਿਰ ਕੀ ਸੜਕਾਂ ਤੇ 5, 5:15 ਹੋਏ ਹੈ ਸ਼ਾਮ ਦੇ, ਧੁੰਦ ਇੰਨੀ ਜ਼ਿਆਦਾ ਹੈ, ਕੁਝ ਦਿਖਾਈ ਨਹੀਂ ਦੇ ਰਿਹਾ। ਜੇ ਸ਼ਹਿਰ ਦੇ ਵਿੱਚ ਇੰਨੀ ਜ਼ਿਆਦਾ ਧੁੰਦ ਹੈ ਤਾਂ ਜਿਹੜੇ ਹਾਈਵੇ ਹੈ ਉੱਥੇ ਕੀ ਹਾਲਾਤ ਹੋਣੇ? ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵਾਹਨ ਚਲਾਉਂਦੇ ਸਮੇਂ ਰਫ਼ਤਾਰ ਘੱਟ ਰੱਖੋ ਤਾਂ ਕਿ ਕੋਈ ਦੁਰਘਟਨਾ ਨਾ ਹੋਵੇ। ਡਾਕਟਰ ਵੀ ਇਹੀ ਅਪੀਲ ਕਰਦੇ ਹਨ ਕਿਉਂਕਿ ਧੁੰਦ ਜ਼ਿਆਦਾ ਹੋਣ ਕਰਕੇ ਹਾਦਸੇ ਵੀ ਵੱਧ ਜਾਂਦੇ ਹਨ, ਗਿਣਤੀ ਵੱਧ ਜਾਂਦੀ ਹੈ। ਠੰਡ ਤੋਂ ਵੀ ਬਚਾਵ ਰੱਖੋ, ਬਹੁਤ ਜ਼ਰੂਰੀ ਕੰਮ ਹੋ ਤਾਂ ਤੁਸੀਂ ਘਰ ਤੋਂ ਬਾਹਰ ਨਿਕਲੋ। ਸੜਕਾਂ ਤੇ ਇੱਕਦਮ ਮੌਸਮ ਨੇ ਕਰਵਟ ਬਦਲ ਲਈ ਹੈ।
ਸਵੇਰੇ ਦੇਖੋ, ਅੱਜ ਮੇਰੀ 9 ਵਜੇ ਡਿਊਟੀ ਸੀਗੀ ਤੇ ਇੰਨੀ ਜ਼ਿਆਦਾ ਧੁੰਦ ਸੀ, ਜ਼ੀਰੋ ਵਿਜ਼ੀਬਿਲਟੀ ਸੀ ਬਿਲਕੁਲ, ਤਾਂ ਮੈਂ 1 ਘੰਟਾ 10 ਮਿੰਟ 'ਚ ਡਿਊਟੀ ਤੇ ਪਹੁੰਚੀ ਹਾਂ।
ਤੇ ਹੁਣ 5 ਵਜੇ ਕੋਹਰਾ ਇੰਨਾ ਜ਼ਿਆਦਾ ਸ਼ਹਿਰ 'ਚ ਹੋ ਗਿਆ ਹੈ।
ਹਾਂਜੀ ਹਾਂ, ਬਿਲਕੁਲ, ਬੜਾ ਅਨਐਕਸਪੈਕਟਡ ਜਿਹਾ ਹੈ ਕਿ ਇੰਨੀ ਜਲਦੀ ਇੰਨੀ ਧੁੰਦ ਪੈ ਰਹੀ ਹੈ ਤੇ ਇਹਦੇ ਕਰਕੇ ਜਿਹੜੀ ਐਮਰਜੈਂਸੀ ਇਹਦੇ ਵਿੱਚ ਰੋਡ ਸਾਈਡ ਐਕਸੀਡੈਂਟਸ ਕਾਫੀ ਸਾਨੂੰ ਜ਼ਿਆਦਾ ਨੋਰਮਲ ਤੋਂ ਮਿਲਦੇ ਨੇ, ਕਿਉਂਕਿ ਧੁੰਦ ਹੁੰਦੀ ਹੈ, ਲੋਕੀ ਥੋੜ੍ਹਾ ਬੇਪਰਵਾਹੀ ਨਾਲ, ਲਾਪਰਵਾਹੀ ਨਾਲ ਚਲਾਉਂਦੇ ਨੇ, ਓਵਰਟੇਕ ਕਰਦੇ ਨੇ, ਤਾਂ ਰੋਡ ਸਾਈਡ ਜਿਹੜੇ ਐਕਸੀਡੈਂਟਸ ਨੇ ਉਹਨਾਂ ਦੀ ਥੋੜ੍ਹੀ ਗਿਣਤੀ ਵੱਧ ਜਾਂਦੀ ਹੈ। ਤੇ ਲੋਕਾਂ ਨੂੰ ਚਾਹੀਦਾ ਸਾਵਧਾਨੀ ਵਰਤਣ, ਜੇ ਲੋੜ ਹੈ ਤਾਂ ਹੀ ਘਰੋਂ ਨਿਕਲਣ, ਜੇ ਨਹੀਂ ਲੋੜ ਬਿਨਾਂ ਮਤਲਬ ਤੋਂ ਇੱਧਰ ਉੱਧਰ ਸੜਕਾਂ 'ਤੇ ਨਿਕਲਣ ਦਾ ਕੋਈ ਸੈਂਸ ਨਹੀਂ ਬਣਦੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸੋਤਮ ਕੌਸ਼ਿਕ, Samana News.